ਧੰਨਵਾਦ ਹੈ ਉਹਨਾਂ ਦਾ। ਔਰ ਸੰਦੇਸ਼ ਜਿਹੜਾ ਹੈ ਕਵਿਤਾ ਦੇ ਮਾਧਿਅਮ ਦੇ ਰਾਹੀਂ, ਗੀਤ ਦੇ
ਯਾਦ ਰੱਖਿਓ ਇਹਨਾਂ ਗੱਲਾਂ ਨੂੰ, ਤੁਹਾਡੇ ਲਈ ਤਾਂ ਇਹ ਦੱਸ ਰਹੇ।
ਰਾਜੇ ਦੇਸ਼ ਅਤੇ ਦੇਸ਼।
ਅਠਾਈ ਸਤੰਬਰ ਉੱਨੀ ਸੌ ਸੱਤ, ਅਠਾਈ ਸਤੰਬਰ ਉੱਨੀ ਸੌ ਸੱਤ, ਇਹਨਾਂ ਨਾਲ ਖਾਸ ਕਰਕੇ ਜ਼ਿਕਰ ਆਉਂਦਾ ਹੈ।
ਡਿਟਰਮਿਨਡ ਸੀ, ਪੱਕਾ ਸੀ ਕਿ ਮੈਂ ਭਾਰਤ ਇਸੀ ਤਰ੍ਹਾਂ ਸਨਮਾਨ ਦੇ।
ਅੱਜ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਔਰ ਇੱਕ ਬਹੁਤ ਚੰਗਾ ਮੈਸੇਜ ਦਿੱਤਾ ਗਿਆ ਕਿ ਉਹਨਾਂ ਦੇ ਵਿਚਾਰਾਂ ਤੇ ਚੱਲਦਿਆਂ ਹੋਇਆਂ ਸਮਾਜ ਨੂੰ ਅੱਗੇ ਵਧਾਈਏ ਔਰ ਸਮਾਜ ਦੇ ਅੰਦਰ ਜਿੰਨੀ ਵੀ ਸਮਾਜਿਕ ਤੌਰ ਤੇ ਅਹ, ਗੰਦਗੀ ਆ, ਚਾਹੇ ਉਹ ਕਹਿ ਸਕਦੇ ਆ ਕਿ ਪੜ੍ਹਾਈ ਦੇ ਤੌਰ ਤੇ, ਚਾਹੇ ਉਹ ਇਨਕਲਾਬ ਦੇ ਤੌਰ ਤੇ, ਜਿਹੜਾ ਅੱਜ ਨਹੀਂ ਆ ਸਕਿਆ ਸਮਾਜ ਦੇ ਅੰਦਰ, ਉਹਨੂੰ ਲਿਆਉਣ ਦੇ ਲਈ ਜਿਹੜੇ ਵਿਚਾਰ ਸਾਡੇ ਸ਼ਹੀਦਾਂ ਦੇ ਸੀ, ਉਹਨਾਂ ਵਿਚਾਰਾਂ ਦੇ ਉੱਪਰ ਛੇ- ਸਰਬ ਨੌਜਵਾਨ ਸਭਾ ਪਹਿਰਾ ਦੇ ਰਹੀ ਹੈ। ਸਭ ਨੂੰ ਬੇਨਤੀ ਆ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਵਿਚਾਰਾਂ ਤੇ ਚੱਲਦਿਆਂ ਹੋਇਆਂ ਆਪਣੇ ਦੇਸ਼ ਦੀ ਨੁਹਾਰ ਹੋਰ ਬਦਲੀਏ, ਆਪਣੇ ਪੰਜਾਬ ਦੀ ਨੁਹਾਰ ਬਦਲੀਏ, ਬੱਚਿਆਂ ਨੂੰ ਲਾਮਬੰਦ ਕਰੀਏ, ਬੱਚੇ ਪੜ੍ਹ ਸਕਣ, ਬੱਚੇ ਅੱਗੇ ਵਧ ਸਕਣ, ਚੰਗੇ ਮਾੜੇ ਦਾ ਬੱਚਿਆਂ ਨੂੰ ਪਤਾ ਹੋਵੇ ਔਰ ਬੱਚੇ ਜਿਹੜੇ ਵਿਚਾਰਾਂ ਨਾਲ ਜੁੜ ਸਕਣ, ਆਪਣੇ ਲਿਟਰੇਚਰ ਨਾਲ ਜੁੜ ਸਕਣ, ਆਪਣੇ ਸੱਭਿਅਕ ਲੀਡਰ ਜਿਹੜੇ ਹੈਗੇ ਆ ਉਹਨਾਂ ਨਾਲ ਜੁੜ ਸਕਣ। ਸਭ ਨੂੰ ਬੇਨਤੀ ਆ ਕਿ ਸਰਬ ਨੌਜਵਾਨ ਸਭਾ ਦੇ ਇਸ ਉਪਰਾਲੇ ਦੇ ਉੱਪਰ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਰਲ ਮਿਲ ਕੇ ਆਪਾਂ ਸਮਾਜ ਦੀ ਨੁਹਾਰ ਬਦਲੀਏ, ਸ਼ਹੀਦਾਂ ਦੇ ਵਿਚਾਰਾਂ ਤੇ ਚੱਲ ਕੇ ਸਮਾਜ ਅੰਦਰ ਇੱਕ ਚੰਗਾ ਸਿਸਟਮ ਪੈਦਾ ਕਰੀਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਅੱਜ ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਵੱਲੋਂ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਮਨਾਇਆ ਗਿਆ ਹੈਗਾ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੰਦੇ ਪਹੁੰਚੇ ਹੈਗੇ ਆ ਔਰ ਇਸ ਮੌਕੇ ਬਹੁਤ ਹੀ ਵਧੀਆ ਵਿਚਾਰਾਂ ਹੋਈਆਂ, ਭਗਤ ਸਿੰਘ ਦੀ ਸੋਚ ਤੇ ਵਿਚਾਰਾਂ ਹੋਈਆਂ ਔਰ ਜਿੰਨੇ ਬੱਚੇ ਹਾਜ਼ਰ ਹੋਏ ਆ ਉਹਨਾਂ ਨੂੰ ਸੰਦੇਸ਼ ਦਿੱਤਾ ਗਿਆ ਆ ਔਰ ਸਾਰਾ ਸਮਾਜ ਸੰਦੇਸ਼ ਸੰਦੇਸ਼ ਦਿੱਤਾ ਗਿਆ ਆ ਕਿ ਭਗਤ ਸਿੰਘ ਸੋਚ ਤੇ ਪਹਿਰਾ ਦੇਈਏ ਆਪਾਂ। ਜਿਹੜੇ ਜਿਹੜੇ ਅਸਲੀ ਭਗਤ ਸਿੰਘ ਦੀ ਸੋਚ ਹੈਗੀ ਆ, ਉਹ ਇਹੀ ਹੈਗੀ ਆ ਕਿ ਸਮਾਜ ਵਿੱਚ ਬਰਾਬਰਤਾ ਹੋਣੀ ਚਾਹੀਦੀ ਹੈਗੀ ਆ ਔਰ ਹਰੇਕ ਬੰਦੇ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦਾ ਮੌਕਾ ਮਿਲਣਾ ਚਾਹੀਦਾ ਆ। ਇਹ ਜਿਹੜਾ ਸਿਸਟਮ ਅੱਜ ਕੱਲ੍ਹ ਚੱਲ ਰਿਹਾ ਹੈਗਾ ਆ, ਉਹਦੇ ਖਿਲਾਫ ਜਿਹੜੇ ਹੈਗੇ ਅਸੀਂ ਹੈਗੇ ਆ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਬਰਾਬਰਤਾ ਹੋਵੇ ਔਰ ਜਿਹੜੇ ਦੂਸਰੇ ਹੈਗੇ ਆ ਨਸ਼ੇ ਤੇ ਲੋਕ ਹੈਗੇ ਆ, ਉਹ ਬੰਦ ਹੋਣਾ ਚਾਹੀਦਾ, ਕਰਪਸ਼ਨ ਬੰਦ ਹੋਣੀ ਚਾਹੀਦੀ ਹੈ ਜਿਹੜੇ ਸਿਖਰਾਂ ਤੇ ਹੈਗੀ ਆ। ਇਸ ਕਰ ਤਾਂਹੀਓ ਸਾਡਾ ਪੰਜਾਬ ਵਧੀਆ ਬਣ ਸਕਦਾ ਜੇ ਇਸ ਪਾਸੇ ਸੋਚ ਤੇ ਪਹਿਰਾ ਦੇਵਾਂਗੇ ਜੀ।
ਕੰਮ ਹੁੰਦੇ ਨੇ ਪੁੱਠੇ, ਦਿਸਦੇ ਨਾ ਸਰਕਾਰਾਂ ਨੂੰ। ਉੱਠ ਭਗਤ ਸਿਆਂ, ਸਬਕ ਸਿਖਾਈਏ ਫੇਰ ਗਦਾਰਾਂ ਨੂੰ।
ਇਹਨਾਂ ਕਥਨਾਂ ਦੇ ਮੁਤਾਬਕ ਅੱਜ ਹਰ ਇੱਕ ਨੌਜਵਾਨ ਨੂੰ ਪ੍ਰਣ ਕਰਨਾ ਚਾਹੀਦਾ ਹੈ ਕਿ ਸਾਡੇ ਸਮਾਜ ਦੇ ਵਿੱਚ ਆਰਥਿਕ ਪੱਖੋਂ, ਸਰੀਰਕ ਪੱਖੋਂ, ਵਿੱਦਿਅਕ ਪੱਖੋਂ ਜੋ ਵਰਤਾਰੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਹੋ ਰਹੇ ਨੇ, ਉਹਨਾਂ ਤੇ ਜਾਗਣ ਦਾ ਤੇ ਉਹਨਾਂ ਤੇ ਪਹਿਰਾ ਦੇਣ ਦਾ ਅ, ਲੋੜ ਹੈ। ਸੋ ਸਰਕਾਰਾਂ ਵੱਲੋਂ ਜੋ ਵੀ ਕਦਮ ਚੁੱਕੇ ਜਾ ਰਹੇ ਨੇ, ਉਹ ਇੱਕ ਪੰਜਾਬ ਦੀ ਧਰਤੀ ਨੂੰ ਢਾਹ ਲਾਉਣ ਵਾਲੇ ਅ, ਪ੍ਰਯਤਨ ਕੀਤੇ ਜਾ ਰਹੇ ਨੇ, ਚਾਹੇ ਉਹ ਅ, ਨੌਕਰੀ ਤਰਫੋਂ ਲਾ ਲਓ, ਚਾਹੇ ਉਹ ਵਿੱਦਿਅਕ ਅਦਾਰਿਆਂ ਵੱਲੋਂ ਲਾ ਲਓ, ਕਿਸੇ ਵੀ ਪੱਖੋਂ ਲਾਈਏ ਤਾਂ ਸਾਨੂੰ ਢਾਹ ਲਾਉਣ ਦੇ ਕਿਨਾਰੇ ਵੱਲ ਲਿਜਾ ਰਹੇ ਨੇ। ਤੇ ਆਓ ਭਗਤ ਸਿੰਘ ਦੀ ਸੋਚ ਨੂੰ ਅਪਣਾਈਏ ਤੇ ਸਾਨੂੰ ਜ਼ਰੂਰਤ ਹੈ ਆਪਣੇ ਆਪ ਬਲੀਦਾਨ ਦੇਣ ਦੀ, ਤੇ ਉਹ ਬਲੀਦਾਨ ਸਾਡੀ ਅਹ ਸਾਡੀ ਸਵੈ ਇੱਛਾ ਦੇ ਮੁਤਾਬਕ ਅਹ ਹੀ ਹੋ ਸਕਦਾ ਹੈ। ਸਰਬ ਨੌਜਵਾਨ ਸਭਾ ਇਹਨਾਂ ਦੇ ਉਪਰਾਲੇ ਸਦਕਾ ਬਹੁਤ ਹੀ ਵੱਡਾ ਮਨੋਰਥ ਅ, ਰਚਿਆ ਗਿਆ, ਜੋ ਅੱਜ ਸ਼ਹੀਦ ਆਜ਼ਮ ਭਗਤ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ ਦੇ ਸ਼ਹੀਦੀ ਪਰਬ ਤੇ ਅਹ, ਜੋ ਕਵੀ ਸੰਮੇਲਨ ਦਾ ਆਯੋਜਨ ਕੀਤਾ, ਉਸ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਤੇ ਮੈਂ ਸਾਰੇ ਨੌਜਵਾਨ ਸ- ਨੂੰ ਇਹੀ ਅਪੀਲ ਕਰਾਂਗਾ ਕਿ ਆਓ ਭਗਤ ਸਿੰਘ ਦੀ ਸੋਚ ਨੂੰ ਅਪਣਾਈਏ ਤੇ ਆਪਣੇ ਦੇਸ਼ ਨੂੰ ਪਹਿਲਾਂ ਦੀ ਤਰ੍ਹਾਂ ਸੋਨੇ ਦੀ ਚਿੜੀ ਬਣਾਈਏ। ਬਹੁਤ ਬਹੁਤ ਸ਼ੁਕਰੀਆ ਜੀ।